ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਮਿਲਣ ਵਾਲੀਆਂ ਨਸ਼ਾ ਛੁਡਾਊ ਗੋਲੀਆਂ ਡਰਾਈਵਰਾਂ ਅਤੇ ਕੰਡਕਟਰਾਂ ਲਈ ਬਣੀਆਂ ਗੰਭੀਰ ਵਿਸ਼ਾ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਹਰਵਿੰਦਰ ਸਿੰਘ ਆ।
ਹਾਂਜੀ, ਜਿਹੜਾ ਸਿਵਲ ਹੌਸਪੀਟਲ ਦੇ ਵਿੱਚ ਕੀ ਕਹਿਣਾ ਚਾਹੁੰਦਾ ਸਿਵਲ ਹੌਸਪੀਟਲ ਦਾ ਜਿਹੜਾ?
ਭਾਜੀ, ਜਿਹੜਾ ਵੀ ਬੱਸ ਦਾ ਡਰਾਈਵਰ ਆਉਂਦਾ ਸਵੇਰੇ, ਉਹ ਕਹਿੰਦਾ ਮੈਂ ਦਵਾਈ ਖਾਣ ਚੱਲਿਆ। ਮੈਂ ਕਈ ਦਿਨ ਤੱਕ ਤਾਂ ਮੈਂ ਸੋਚਦਾ ਰਿਹਾ ਵੀ ਇਹ ਦਵਾਈ ਖਾਣ ਕਿੱਥੇ ਜਾਂਦੇ, ਕਿ ਇੱਕ ਜਣਾ ਦਵਾਈ ਲੈਣ ਚਲ ਗਿਆ ਸਿਵਲ ਹਸਪਤਾਲ, ਦੋ ਜਣੇ ਚਲ ਗਏ। ਜਿਹੜਾ ਡਰਾਈਵਰ ਕੰਡਕਟਰ ਆਉਂਦਾ, ਉਹ ਸਵੇਰ ਨੂੰ ਸਿੱਧਾ ਸਿਵਲ ਹਸਪਤਾਲ ਚਲ ਜਾਂਦਾ। ਸਰਕਾਰ, ਮਾਨ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਇਹਨਾਂ ਤੇ ਥੋੜ੍ਹੀ ਜਿਹੀ ਪਾਬੰਦੀ ਲਾਓ। ਇਹ ਕੀ, ਇਹ ਤਾਂ ਜ਼ਿਆਦਾ ਨਸ਼ਾ ਕਰ ਕਰਕੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਇਹ ਕਿਹੜਾ ਨਸ਼ਾ ਕਰਦੇ ਆ, ਕਿਹੜਾ ਨਹੀਂ ਕਰਦੇ। ਜਿਹੜਾ ਕਿ ਇਹ ਨਸ਼ਾ, ਗੋਲੀਆਂ ਦਾ ਨਸ਼ਾ ਜੀਭ ਥੱਲੇ ਰੱਖਣ ਦੀਆਂ ਦਾ ਕਰ ਰਹੇ ਆ, ਉਹ ਕਿਸੇ ਨਾ ਕਿਸੇ ਦਿਨ ਭਿਆਨਕ ਰੂਪ ਸਿੱਧ ਕਰੂਗਾ। ਕਾਲੇ ਪੀਲੀਏ ਦੀਆਂ, ਏਡਜ਼ ਵਰਗੀਆਂ ਬਿਮਾਰੀਆਂ ਉਹਦੇ ਵਿੱਚ ਆ ਰਹੀਆਂ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਸਰਵੇ, ਇਹਨਾਂ ਦਾ ਇੱਕ ਦੇਖ ਕੇ ਵੀ ਕੀ ਗੱਲ, ਇਹ ਕਾਹਤੇ ਨਹੀਂ ਕਰਦੇ। ਨੰਬਰ ਦੋ ਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ H S S H O ਨਾਹਰ ਸਾਹਿਬ ਫਗਵਾੜੇ ਦੇ ਅੱਗੇ ਬੱਸ ਅੱਡੇ 'ਚ ਬਹੁਤ ਗੇੜਾ ਮਾਰਦੇ ਸੀ, ਬੜਾ ਠੰਡ ਗਿਆ ਉਹਨਾਂ ਦਾ। ਉਹਨਾਂ ਨੂੰ ਬੇਨਤੀ ਆ ਕਿ ਉਹ ਇੱਕ ਵਾਰੀ ਫੇਰ ਦੁਬਾਰਾ ਗੇੜਾ ਮਾਰਨ ਤਾਂ ਕਿ ਫਗਵਾੜੇ ਦਾ ਜਿਹੜਾ ਬਰਕਰਾਰ ਰਵੇ ਜਿਹੜਾ ਇੱਥੇ ਲਾਅ ਐਂਡ ਆਰਡਰ ਆ।